ਮਾਰਕੀਟ ਦਾ ਦੁੱਧ ਜਿਹੜਾ ਅਸੀਂ ਲੈ ਕੇ ਆ ਰਹੇ ਹਾਂ, ਉਹ 70 ਰੁਪਏ ਕਿਲੋ ਪੈ ਰਿਹਾ ਔਰ ਉਹਦੇ 'ਚ 80% ਜ਼ਹਿਰ ਆ ਰਿਹਾ।
ਠੀਕ ਹੈ।
ਜਿਹੜਾ ਅੱਜ ਆਪਾਂ ਦੁੱਧ ਲੈ ਕੇ ਆ ਰਹੇ ਹਾਂ ਨੈਚੁਰਲ, ਔਰ ਦੁੱਧ ਪੈਗਾ ਉਹ 40 ਰੁਪਏ ਲੀਟਰ।
ਅੱਜ ਜਿਹੜਾ ਅਸੀਂ ਦੁੱਧ ਲੈ ਕੇ ਆਏ ਆ, ਇਹ ਦੁੱਧ ਅੱਜ ਦੋ ਵਿਛੜੀਆਂ ਰੂਹਾਂ ਨੂੰ ਮਿਲਾਉਣ ਵਾਲਾ ਕੰਮ ਕਰੇਗਾ। ਜਿਨ੍ਹਾਂ ਦੇ ਵਿੱਚ ਆਪਸੀ ਮੁਹੱਬਤ ਘਟ ਚੁੱਕੀ ਆ, ਜਿਹੜੇ ਇੱਕ ਦੂਜੇ ਨੂੰ ਦੇਖਣਾ ਵੀ ਨਹੀਂ ਪਸੰਦ ਕਰਦੇ, ਇਹ ਦੁੱਧ ਅੱਜ ਉਹਨਾਂ ਦਾ ਤਾਲਮੇਲ ਕਰਾਏਗਾ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁਹੱਬਤੀ ਸ਼ੇਕ।
ਬਿਲਕੁਲ ਜੀ, ਬਿਲਕੁਲ।
10-10 ਸਾਲ ਦੀਆਂ ਬੱਚੀਆਂ ਨੂੰ ਮੈਂਸਿਸ ਸ਼ੁਰੂ ਹੋ ਰਿਹਾ, 8 ਸਾਲ ਦੇ ਬੱਚੇ ਸ਼ੁਰੂ, ਉਹ ਕਿਉਂ ਹੋ ਰਿਹਾ? ਕਿਉਂਕਿ ਜਦੋਂ ਦੁੱਧ ਇਸ ਤਰ੍ਹਾਂ ਕੈਮੀਕਲ ਫਾਰਮ ਦੇ ਵਿੱਚ ਆਏਗਾ, ਪਲੱਸ ਉਹ ਇੰਜੈਕਸ਼ਨ ਤੇ ਯੂਰੀਆ ਜਿਹੜਾ ਆਏਗਾ, ਤਾਂ ਸਾਡੇ ਜਿਹੜੇ ਹਾਰਮੋਨ ਆ ਉਹ ਖਤਮ ਹੋ ਡੈਮੇਜ ਹੋ ਜਾਣਗੇ, ਨੈਗੇਟਿਵ ਕੰਮ ਕਰਨਗੇ, ਬਾਝਪਨ ਤੇ ਨਿਪੁੰਸਕਤਾ ਵੱਧ ਜਾਏਗੀ। ਪਰ ਅੱਜ ਆਪਾਂ ਚੀਜ਼ ਜਿਹੜੀ ਲੈ ਕੇ ਆਏ ਨਾ, ਨੈਚੁਰਲ ਦੁੱਧ ਆਪਾਂ ਤਿਆਰ ਕਰਾਂਗੇ।
ਨੈਚੁਰਲ ਦੁੱਧ?
ਬਿਲਕੁਲ ਜੀ, 101% ਨੈਚੁਰਲ।
ਸਾਨੂੰ ਇਹ ਦੱਸੋ ਵੀ ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਇਹ ਤਿਆਰ ਕਿਵੇਂ ਹੁੰਦਾ?
ਆਹ ਇੱਕ ਗਲਾਸ ਤੁਹਾਡੇ ਸਰੀਰ ਦੇ ਐਨਰਜੀ ਲੈਵਲ ਨੂੰ ਬਦਲ ਕੇ ਰੱਖ ਸਕਦਾ ਵਾ। ਇੱਕ ਗਲਾਸ ਤੁਹਾਡੇ ਸਰੀਰ ਦੇ ਸ਼ੂਗਰ ਲੈਵਲ ਨੂੰ ਬਦਲ ਕੇ ਰੱਖ ਸਕਦਾ। ਇੱਕ ਗਲਾਸ ਤੁਹਾਡੇ ਸਰੀਰ ਦੇ ਬਲੱਡ ਪ੍ਰੈਸ਼ਰ ਨੂੰ ਬਦਲ ਕੇ ਰੱਖ ਸਕਦਾ। ਇੱਕ ਗਲਾਸ ਤੁਹਾਡੀ ਨਿਰਾਸ਼ ਜ਼ਿੰਦਗੀ ਨੂੰ ਆਸ਼ਾਮਈ ਵਿੱਚ ਲੈ ਕੇ ਆ ਸਕਦਾ। ਇੱਕ ਗਲਾਸ ਜਿਨ੍ਹਾਂ ਨੂੰ ਸਰੀਰ ਦੇ ਵਿੱਚ ਦਰਦਾਂ ਹੋ ਰਹੀਆਂ ਵਾ, ਉਹਨਾਂ ਦੀਆਂ ਦਰਦਾਂ ਦੇ ਵਿੱਚ ਛੁਟਕਾਰਾ ਦਵਾ ਸਕਦਾ ਵਾ।
ਹੁਣ ਇੱਕ ਬੰਨੇ ਅਸੀਂ ਉਹ ਦੁੱਧ ਪੀ ਕੇ ਸਾਡੀ ਬਾਡੀ 'ਚ ਬੈਡ ਕੋਲੇਸਟ੍ਰੋਲ ਵੱਧ ਰਿਹਾ, ਸਾਡੀ ਬਾਡੀ 'ਚ ਸ਼ੂਗਰ ਲੈਵਲ ਵੱਧ ਰਿਹਾ, ਸਾਡੀ ਬਾਡੀ 'ਚ ਫੈਟ ਆ ਰਹੀ ਹੈ, ਮੋਟਾਪਾ ਆ ਰਿਹਾ। ਹੁਣ ਇਧਰੋਂ ਜਿਹੜਾ ਅਸੀਂ ਦੁੱਧ ਦੇਵਾਂਗੇ, ਉਹਦੇ ਨਾਲ ਮੋਟਾਪਾ ਵੀ ਘਟੇਗਾ, ਉਹਦੇ ਨਾਲ ਸ਼ੂਗਰ ਵੀ ਕੰਟਰੋਲ ਹੋਵੇਗੀ, ਉਹਦੇ ਨਾਲ ਤੁਹਾਡਾ ਡਾਈਜੈਸ਼ਨ ਸਿਸਟਮ ਵੀ ਸਹੀ ਹੋਵੇਗਾ, ਉਹਦੇ ਨਾਲ ਜੋੜਾਂ ਦੇ ਦਰਦ ਵੀ, ਗੋਡਿਆਂ ਦੀ ਸਮੱਸਿਆ ਵੀ ਠੀਕ ਹੋਵੇਗੀ।
8-8, 10-10 ਸਾਲ ਹੋ ਗਏ, ਅਸਥਮਿਕ ਦੀ ਪ੍ਰੋਬਲਮ ਹੋ ਗਈ, ਗੋਡਿਆਂ ਦਾ ਦਰਦ ਹੋ ਗਿਆ, ਪੇਟ ਦੀਆਂ ਪ੍ਰੋਬਲਮਾਂ ਹੋ ਗਈਆਂ, ਕਬਜ਼ ਦੀ ਪ੍ਰੋਬਲਮ ਹੋ ਗਈ, ਫਿਰ ਉਹਨਾਂ ਵਾਸਤੇ ਕੀ ਨੁਸਖਾ ਫਾਰਮੂਲਾ ਤੁਹਾਡੇ ਕੋਲ?
ਬ੍ਰਹਮਸਤਰ, ਜਿਹੜਾ ਕਿ ਓਨਲੀ ਕ੍ਰੋਨਿਕਲ ਡਿਸੀਜ਼ ਦੇ ਉੱਪਰ ਕੰਮ ਕਰਦਾ। ਅੱਜ ਪੇਸ਼ੈਂਟ ਪਤਾ ਕੀ ਕਹਿ ਰਿਹਾ? ਡਾਕਟਰ ਸਾਹਿਬ, ਮੇਰਾ ਸਿਰ ਦਰਦ ਹੁੰਦਾ, ਹੁਣੇ ਠੀਕ ਹੋਣਾ ਚਾਹੀਦਾ। ਡਾਕਟਰ ਸਾਹਿਬ, ਮੇਰਾ ਪੇਟ ਦਰਦ ਹੋਣਾ ਚਾਹੀਦਾ, ਹੁਣੇ ਠੀਕ ਚਾਹੀਦਾ। ਔਰ ਇਸ ਤਰ੍ਹਾਂ ਦਾ ਹੈ ਕਰਾਮਾਤੀ ਰਿਜ਼ਲਟ ਬ੍ਰਹਮਸਤਰ ਤੋਂ ਬਿਨਾਂ ਕੋਈ ਨਹੀਂ ਦੇ ਸਕਦਾ, ਔਰ ਆਪਾਂ ਦੇ ਰਹੇ ਹਾਂ ਮੌਕੇ ਤੇ ਕਰੰਟਲੀ ਰਿਜ਼ਲਟ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਸ ਵੇਲੇ ਗਰਮੀਆਂ ਦੇ ਮੌਸਮ ਦੇ ਵਿੱਚ ਅਸੀਂ ਬਨਾਨਾ ਸ਼ੇਕ ਪੀਂਦੇ ਹਾਂ, ਮੈਂਗੋ ਸ਼ੇਕ ਪੀਂਦੇ ਹਾਂ, ਪਪਾਇਆ ਸ਼ੇਕ ਪੀਂਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਉਹ ਤੁਹਾਨੂੰ ਫਾਇਦਾ ਕਰਨ ਦੀ ਥਾਂ ਤੇ, ਤੁਹਾਨੂੰ ਰਿਫਰੈਸ਼ ਕਰਨ ਦੀ ਥਾਂ ਤੇ ਤੁਹਾਡੇ ਪੇਟ ਵਾਸਤੇ, ਤੁਹਾਡੇ ਸਰੀਰ ਵਾਸਤੇ ਕਾਫੀ ਖਤਰਨਾਕ ਸਾਬਿਤ ਹੋ ਸਕਦੇ ਨੇ? ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਦੇ ਪਿੱਛੇ ਕੀ ਰੀਜ਼ਨ ਹੈ। ਹੁਣ ਤੱਕ ਤੇ ਅਸੀਂ banana shake, mango shake, papaya shake ਬੜੇ ਚਾਅ ਨਾਲ ਪੀਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ haqeeqat TV Punjabi ਦੇ।
ਬਿਲਕੁਲ ਜੀ ਬਿਲਕੁਲ ਫਾਰੂਕੀ ਸਾਹਿਬ, ਪਹਿਲਾਂ ਤਾਂ ਜਿਹੜੀ ਤੁਸੀਂ ਮੇਰੇ ਮੂੰਹ ਦੀ ਗੱਲ ਅੱਜ ਕਹਿ ਦਿੱਤੀ ਹੈ ਕਿ ਅੱਜ ਤੁਸੀਂ ਗੱਲ ਬਿਲਕੁਲ ਸਹੀ ਬੋਲੀ ਹੈ ਕਿ ਅੱਜ ਅਸੀਂ ਜਿਹੜੇ ਸ਼ੇਕ ਪੀ ਰਹੇ ਹਾਂ, ਮਾਰਕੀਟ ਦੇ ਵਿੱਚ ਲੈ ਰਹੇ ਹਾਂ, ਉਹ ਅੱਜ ਅਸੀਂ ਫਾਇਦੇ ਦੀ ਥਾਂ ਤੇ ਨੁਕਸਾਨ ਲੈ ਕੇ ਜਾ ਰਹੇ ਹਾਂ। ਅੱਜ ਆਪਾਂ ਉਹੀ ਕਲੀਅਰ ਕਰਾਂਗੇ। ਅੱਜ ਉਹਦੇ ਲਈ ਆਪਾਂ ਇਕੱਠੇ ਹੋਏ ਹਾਂ ਤੇ welcome ਕਰਦੇ ਹਾਂ haqeeqat TV Punjabi ਦਾ, ਜਿਨ੍ਹਾਂ ਨੇ ਸਾਨੂੰ ਇੱਕ ਵਾਰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਦੇ ਰੂਬਰੂ ਕੀਤਾ।
ਅੱਛਾ, ਇਹ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ ਜੀ? Banana shake, papaya shake, mango shake ਅਸੀਂ ਤਾਂ ਬੜੇ ਚਾਅ ਨਾਲ ਪੀਂਦੇ ਹਾਂ, ਆਪਣੇ ਬੱਚਿਆਂ ਨੂੰ ਵੀ ਬੜੇ ਚਾਅ ਨਾਲ ਪਿਲਾਉਂਦੇ ਹਾਂ।
ਬਿਲਕੁਲ ਫਰੂਕੀ ਸਾਹਿਬ, ਇਹ ਸ਼ੇਕ ਨਹੀਂ ਮਾੜੇ। ਇਹ shake, banana shake, mango shake, shake ਜਿਹੜਾ ਨਾਂ ਹੈ ਬਹੁਤ ਵਧੀਆ, ਪਰ ਇਹਦਾ ਤਰੀਕਾ ਸਹੀ ਹੋਣਾ ਚਾਹੀਦਾ ਨਾ।
ਤਰੀਕਾ ਮਤਲਬ?
ਤਰੀਕਾ ਹੁਣ ਤੀਕਰ ਅਸੀਂ ਬਨਾਨਾ ਦੇ ਵਿੱਚ ਵੀ ਕੀ ਪਾਇਆ? ਦੁੱਧ।
ਅੱਛਾ, ਦੁੱਧ,
ਮੈਂਗੋ ਦੇ ਵਿੱਚ ਵੀ ਕੀ ਪਾਇਆ? ਦੁੱਧ। ਜਿਹੜਾ ਵੀ ਸ਼ੇਕ ਪੀਤਾ ਸੀ ਉਹਦੇ ਕੀ ਪਾਇਆ?
ਦੁੱਧ,
ਈਵਨ ਕਿ ਅਸੀਂ ਕਾਲੇ ਜ਼ਹਿਰ 'ਚ ਵੀ ਕੀ ਪਾ ਰਹੇ ਹਾਂ?
ਦੁੱਧ।
ਦੁੱਧ। ਉਹਦੇ ਅਨੁਸਾਰ ਬਣਾ ਕੇ ਅਸੀਂ ਪੀ ਰਹੇ ਹਾਂ। ਦੇਖੋ, ਸ਼ੇਕ ਨਹੀਂ ਮਾੜਾ, ਪਰ ਜਦੋਂ ਉਹਦੇ 'ਚ ਦੁੱਧ ਪੈ ਜਾਂਦਾ, ਆਪਸ 'ਚ ਮਿਕਸ ਕਰ ਜਾਂਦੇ, ਫਿਰ ਉਦੋਂ ਇਹ ਸਾਡੇ ਕੰਮ ਦੇ ਨਹੀਂ ਰਹਿ ਜਾਂਦੇ।
ਅੱਛਾ,
ਉਦੋਂ ਕੀ ਹੁੰਦਾ, ਇੱਕ ਮੁੰਡਾ ਜਿਮ ਲਾ ਕੇ ਆ ਰਿਹਾ, ਉਹ ਕਹਿੰਦੇ ਵੀ ਮੈਂ ਹੁਣ ਬਨਾਨਾ ਸ਼ੇਕ ਵੀ ਪੀਣਾ। ਹੁਣ ਦੁੱਧ ਬਣਾ ਕੇ ਉਹਨੇ ਬਨਾਨਾ ਸ਼ੇਕ ਪੀ ਲਿਆ, ਪਰ ਉਹ ਆਪਦੇ ਕਿਤੇ ਨਾ ਕਿਤੇ ਉਹ ਫਾਇਦਾ ਲੈਣ ਦੀ ਬਜਾਏ ਉਹ ਨੁਕਸਾਨ ਕਰਾ ਲੈਂਦਾ।
ਅੱਛਾ,
ਠੀਕ ਹੈ, ਕਿਉਂਕਿ ਇੱਕ ਵਾਰ ਤਾਂ ਉਹਨੇ ਉਹਨੂੰ ਗਰੋ ਕਰਨਾ ਹੈ, ਇੱਕ ਵਾਰ ਤਾਂ ਉਹਨੇ ਉਹਨੂੰ ਐਨਰਜੀ ਦੇ ਦੇਣੀ ਹੈ, ਪਰ ਉਸ ਤੋਂ ਬਾਅਦ 'ਚ ਜਦੋਂ ਇਹ ਸਮਾਂ ਪਾ ਕੇ ਜਦੋਂ ਥੋੜਾ ਸਮਾਂ ਗਾਂਹ ਜਾਊਗਾ, ਫਿਰ ਉਹਦੇ ਸਾਈਡ ਇਫੈਕਟ ਆਉਣੇ ਸਾਹਮਣੇ ਹੋ ਜਾਣਗੇ।
ਜੀ।
ਪਰ ਅੱਜ ਆਪਾਂ ਫਰੂਕੀ ਸਾਹਿਬ ਜਿਹੜਾ ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ, ਜਿਹੜਾ ਅੱਜ ਆਪਾਂ ਸ਼ੇਕ ਲੈ ਕੇ ਆਏ ਆ, ਨੈਚੁਰਲ 100% ਨੈਚੁਰਲ ਸ਼ੇਕ ਲੈ ਕੇ ਆਏ ਆ।
ਕਿਆ ਬਾਤ
ਔਰ ਜਿਹੜਾ ਦੁੱਖ ਤੋੜ ਸ਼ੇਕ, ਜਿਹੜਾ ਅੱਜ ਸਾਡੇ ਸਰੀਰ ਨੂੰ ਇਸ ਤਰ੍ਹਾਂ ਦਾ ਹਰਿਆ ਭਰਿਆ ਕਰੂਗਾ, ਇਸ ਤਰ੍ਹਾਂ ਦਾ ਚੜ੍ਹਦੀ ਕਲਾ ਵਿੱਚ ਕਰੂਗਾ, ਜਿਵੇਂ ਕਿ ਕਈ ਤਰ੍ਹਾਂ ਦੇ ਰੋਗ। ਹੁਣ ਦੇਖੋ, ਸ਼ੇਕ ਪੀਂਦੇ ਆ ਲੋਕ ਸਵਾਦ ਨੂੰ ਲੈ ਕੇ, ਸ਼ੇਕ ਪੀਂਦੇ ਆ ਕਹਿੰਦੇ ਵੀ ਜਿੰਮ ਤੋਂ ਬਾਅਦ, ਪਰ ਅੱਜ ਆਪਾਂ ਜਿਹੜਾ ਸ਼ੇਕ ਦੇਣ ਲੱਗੇ ਆ, ਉਸ ਸ਼ੇਕ ਦੇ ਨਾਲ ਤੁਸੀਂ ਕਈ ਪ੍ਰਕਾਰ ਦੇ ਰੋਗ ਠੀਕ ਕਰ ਲਓਗੇ ਆਪਣੇ।
ਜੀ। ਜੀ, ਉਹ ਅਸੀਂ ਸਮਝਾਂਗੇ ਤੁਹਾਡੇ ਕੋਲੋਂ ਕਿਹੜੇ ਕਿਹੜੇ ਰੋਗ ਹੈਗੇ ਨੇ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕਰਨ ਜੀ, ਤੁਸੀਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਜਿਹੜਾ ਅਸੀਂ ਦੁੱਧ ਪਾ ਲੈਂਦੇ ਹਾਂ ਉਹ ਸ਼ੇਕਸ ਨੂੰ ਖਰਾਬ ਕਰ ਦਿੰਦਾ, ਜਿਹੜੇ ਸ਼ੇਕ ਅਸੀਂ ਬਣਾਉਣੇ ਆ, ਤੇ ਫਿਰ ਕੀ ਆਪਸ਼ਨ ਹੈ ਸਾਡੇ ਕੋਲ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਹਕੀਕਤ ਦੀ ਟੀਮ ਦਾ, haqeeqat TV Punjabi ਦੀ ਟੀਮ ਦਾ ਪੂਰਾ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ ਔਰ ਜਿੰਨੀਆਂ ਵੀ ਵੀਡੀਓ, ਜਿੰਨੇ ਵੀ ਨੁਸਖੇ ਅਸੀਂ ਲੈ ਕੇ ਆ ਰਹੇ ਹਾਂ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ। ਔਰ ਜਿਹੜੀ ਗੱਲ ਤੁਸੀਂ ਫਰੂਕੀ ਸਾਹਿਬ ਕੀਤੀ ਦੁੱਧ ਤੇ ਸ਼ੇਕ ਦੀ, ਯਾਨੀ ਦੁੱਧ ਤੇ ਬਨਾਨਾ ਦੀ, ਇਹ ਆਪਸ ਦੇ ਵਿੱਚ ਵਿਰੋਧੀ ਨੇ।
ਅੱਛਾ,
ਔਰ ਕੇਲੇ ਦਾ ਦੁੱਧ ਨਾਲ ਕੋਈ ਸੰਬੰਧ ਨਹੀਂ, ਬਨਾਨਾ ਦਾ ਦੁੱਧ ਨਾਲ ਕੋਈ ਸੰਬੰਧ ਨਹੀਂ, ਪਪੀਤੇ ਦਾ, ਪਪਾਇਆ ਦਾ ਦੁੱਧ ਨਾਲ ਕੋਈ ਸੰਬੰਧ ਨਹੀਂਗਾ। ਔਰ ਉਸ ਤੋਂ ਬਾਅਦ ਆ ਗਿਆ ਅੰਬ, ਮੈਂਗੋ, ਇਹਦਾ ਵੀ ਦੁੱਧ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਆਪਸ ਦੇ ਵਿੱਚ ਦੋਨੋਂ ਵਿਰੋਧੀ ਨੇ ਔਰ ਜਦੋਂ ਆਪਸ 'ਚ ਵਿਰੋਧੀ ਚੀਜ਼ ਨੂੰ ਆਪਾਂ ਲਵਾਂਗੇ ਤਾਂ ਉਹ ਸਰੀਰ ਦੇ ਵਿੱਚ ਜਾ ਕੇ ਨੁਕਸਾਨ ਕਰੇਗੀ ਹੀ ਕਰੇਗੀ। ਕਿਉਂਕਿ ਅੱਜ ਆਪਾਂ ਹਰ ਇੱਕ ਚੀਜ਼ ਬੰਦਾ ਪੀਂਦਾ, ਕੋਈ ਵੀ ਚੀਜ਼ ਲੈਂਦਾ, ਬੈਨੀਫਿਟ ਲਈ ਲੈਂਦਾ ਵਾ। ਅਗਰ ਬੈਨੀਫਿਟ ਦੇ ਨਾਲ ਬੈਨੀਫਿਟ ਆਉਣ ਦੀ ਬਜਾਏ ਉਹਦੇ ਆਪਾਂ ਨੂੰ ਨੁਕਸਾਨ ਹੋਣਗੇ। ਹੁਣ ਕਈ ਵੀਡੀਓ ਮੇਰੇ ਦਰਸ਼ਕ ਜਿਹੜੇ ਦੇਖ ਰਹੇ ਵੀਰ, ਉਹ ਕਹਿ ਰਹੇ ਹੋਣਗੇ ਬਨਾਨਾ ਸ਼ੇਕ ਤਾਂ ਅਸੀਂ ਬੜੇ ਟਾਈਮ ਤੋਂ ਪੀ ਰਹੇ ਹਾਂ, ਮੈਂ ਜਿੰਮ ਜਾਂਦਾ, ਮੈਂ ਕੰਮ ਤੇ ਜਾਂਦਾ, ਸਵੇਰੇ ਉੱਠ ਕੇ ਪੀਨਾ ਵਾਂ ਜਾਂ ਮੈਂ ਕੰਮ ਤੋਂ ਆ ਕੇ ਪੀਨਾ ਵਾਂ, ਮੇਰੀ ਤਾਂ ਐਨਰਜੀ ਬੜੀ ਆ ਜਾਂਦੀ ਆ। ਉਹ ਐਨਰਜੀ ਕੁਛ ਕੁ ਸਮੇਂ ਲਈ ਆ ਰਹੀ ਆ। ਅਗਰ ਤੁਸੀਂ ਲੰਬੇ ਸਮੇਂ ਲਈ ਐਨਰਜੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਦਰਤੀ ਸ਼ੇਕ ਵੱਲ ਆਉਣਾ ਪਏਗਾ, ਜਿਹੜਾ ਸ਼ੇਕ ਅੱਜ ਅਸੀਂ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜਾ ਇਹ ਸ਼ੇਕ ਵਾ, ਇਹਨੇ ਤੁਹਾਡੇ ਬੜੇ ਤਰ੍ਹਾਂ ਦੀਆਂ ਸਰੀਰ ਦੀਆਂ ਸਮੱਸਿਆਵਾਂ ਦੂਰ ਕਰਨੀਆਂ ਔਰ ਸਭ ਤੋਂ ਵੱਡੀ ਗੱਲ ਲੰਬੇ ਸਮੇਂ ਲਈ, ਇਹ ਨਹੀਂ ਵੀ ਕੁਛ ਕੁ ਸਮੇਂ, ਲੰਬੇ ਸਮੇਂ ਲਈ ਇਹ ਚੱਲੇਗਾ ਸ਼ੇਕ ਤੁਹਾਡੇ ਨਾਲ।
ਜੀ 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 ਜੀ।
ਬਿਲਕੁਲ ਜੀ,
ਅੱਛਾ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਬਨਾਨਾ ਦੇ ਵਿੱਚ ਅਸੀਂ ਦੁੱਧ ਦਾ ਇਸਤੇਮਾਲ ਨਹੀਂ ਕਰਨਾ, ਮੈਂਗੋ ਦੇ ਵਿੱਚ ਦੁੱਧ ਦਾ ਇਸਤੇਮਾਲ ਨਹੀਂ ਕਰਨਾ, ਯਾਨੀ ਕਿ ਸ਼ੇਕ ਬਣਾਉਣ ਲੱਗੇ ਫਰੂਟ ਦਾ ਅਸੀਂ ਉਹਦੇ ਵਿੱਚ ਦੁੱਧ ਦਾ ਇਸਤੇਮਾਲ ਨਹੀਂ ਕਰਨਾ, ਫਿਰ ਅਸੀਂ ਕਿਸ ਚੀਜ਼ ਦਾ ਇਸਤੇਮਾਲ ਕਰੀਏ? ਪਾਣੀ ਦਾ ਇਸਤੇਮਾਲ ਕਰੀਏ ਜਾਂ ਕਿਹੜੀ ਚੀਜ਼ ਪਾਈਏ?
ਬਿਲਕੁਲ ਫਰੂਕੀ ਸਾਹਿਬ, ਜਦੋਂ ਹੁਣ ਹਰ ਘਰ ਦੇ ਵਿੱਚ ਇਹ ਚੀਜ਼ ਆ ਕਿ ਸ਼ੇਕ ਬਣਾਉਣਾ, ਦੁੱਧ ਪਾਉਣਾ ਹੀ ਪਾਉਣਾ, ਪਰ ਅੱਜ ਆਪਾਂ ਚੀਜ਼ ਜਿਹੜੀ ਲੈ ਕੇ ਆਏ ਨਾ, ਨੈਚੁਰਲ ਦੁੱਧ ਆਪਾਂ ਤਿਆਰ ਕਰਾਂਗੇ।
ਨੈਚੁਰਲ ਦੁੱਧ?
ਬਿਲਕੁਲ ਜੀ, 101% ਨੈਚੁਰਲ। ਨਾਲ ਇੱਕ ਚੀਜ਼ ਹੋਰ ਮੈਂ ਗੱਲ ਕਰਾਂ ਫਰੂਕੀ ਸਾਹਿਬ, ਮਾਰਕੀਟ ਦਾ ਦੁੱਧ ਜਿਹੜਾ ਅਸੀਂ ਲੈ ਕੇ ਆ ਰਹੇ ਹਾਂ ਉਹ 70 ਰੁਪਏ ਕਿਲੋ ਪੈ ਰਿਹਾ ਔਰ ਉਹਦੇ 'ਚ 80% ਜ਼ਹਿਰ ਆ ਰਿਹਾ।
ਠੀਕ ਹੈ।
ਚਲੋ ਦੁੱਧ ਪੁੱਤ ਮਾੜਾ ਨਹੀਂ ਆਪਾਂ ਕਹਿ ਸਕਦੇ, ਪਰ ਇਸ ਟਾਈਮ ਜਿਹੜਾ ਦੁੱਧ ਸਭ ਤੋਂ ਜ਼ਿਆਦਾ ਯੂਰੀਆ ਉਹਦੇ ਵਿੱਚ ਆ ਰਿਹਾ। ਦੁੱਧ ਜੇ ਨਹੀਂ ਬੰਦ ਕਰਦੇ, ਹਰ ਤੀਜੇ ਘਰ ਕੈਂਸਰ ਹੋਣ ਦੀ ਸੰਭਾਵਨਾ ਹੈ, ਕਿਉਂਕਿ ਕੈਂਸਰ ਸੈੱਲ ਸਭ ਤੋਂ ਜ਼ਿਆਦਾ। ਔਰ ਜਿਹੜਾ ਅੱਜ ਆਪਾਂ ਦੁੱਧ ਲੈ ਕੇ ਆ ਰਹੇ ਹਾਂ ਨੈਚੁਰਲ, ਔਰ ਦੁੱਧ ਪਏਗਾ ਉਹ 40 ਰੁਪਏ ਲੀਟਰ।
ਅੱਛਾ,
ਪਹਿਲੀ ਗੱਲ ਤਾਂ ਦੁੱਧ ਸਸਤਾ ਪੈ ਗਿਆ।
ਠੀਕ ਹੈ,
ਹੁਣ ਇੱਕ ਬੰਨੇ ਅਸੀਂ ਉਹ ਦੁੱਧ ਪੀ ਕੇ ਸਾਡੀ ਬਾਡੀ 'ਚ ਬੈਡ ਕੋਲੇਸਟ੍ਰੋਲ ਵੱਧ ਰਿਹਾ, ਸਾਡੀ ਬਾਡੀ 'ਚ ਸ਼ੂਗਰ ਲੈਵਲ ਵੱਧ ਰਿਹਾ, ਸਾਡੀ ਬਾਡੀ 'ਚ ਫੈਟ ਆ ਰਹੀ ਹੈ, ਮੋਟਾਪਾ ਆ ਰਿਹਾ। ਹੁਣ ਇਧਰੋਂ ਜਿਹੜਾ ਅਸੀਂ ਦੁੱਧ ਦੇਵਾਂਗੇ, 70 ਰੁਪਏ ਵਾਲਾ ਦੁੱਧ ਛੱਡ ਕੇ 40 ਰੁਪਏ ਲੀਟਰ ਵਾਲਾ ਦੁੱਧ ਦੇਵਾਂਗੇ, ਉਹਦੇ ਨਾਲ ਮੋਟਾਪਾ ਵੀ ਘਟੇਗਾ, ਉਹਦੇ ਨਾਲ ਸ਼ੂਗਰ ਵੀ ਕੰਟਰੋਲ ਹੋਵੇਗੀ, ਉਹਦੇ ਨਾਲ ਤੁਹਾਡਾ ਡਾਈਜੈਸ਼ਨ ਸਿਸਟਮ ਵੀ ਸਹੀ ਹੋਵੇਗਾ, ਉਹਦੇ ਨਾਲ ਜੋੜਾਂ ਦੇ ਦਰਦ ਵੀ, ਗੋਡਿਆਂ ਦੀ ਸਮੱਸਿਆ ਵੀ ਠੀਕ ਹੋਵੇਗੀ। ਔਰ ਉਹਦੇ ਨਾਲ ਸਭ ਤੋਂ ਵੱਡੀ ਗੱਲ, ਜਿਹੜੇ ਅੱਜ ਪੇਸ਼ੈਂਟ ਅਸਥਮਿਕ ਨੇ, ਇਨਹੇਲਰ ਲੈ ਰਹੇ ਆ, ਚੈਸਟ ਇਨਫੈਕਸ਼ਨ ਆ, ਉਹਨਾਂ ਨੂੰ ਪੰਪ ਲੈਣਾ ਪੈਂਦਾ, ਔਰ ਉਹ ਦੁੱਧ ਦਾ ਜੇ ਇਸਤੇਮਾਲ ਰਾਤ ਨੂੰ ਸੌਣ ਲੱਗਿਆ ਕਰਨਗੇ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਉਣੀਆਂ ਆਪਾਂ ਦੱਸਾਂਗੇ, ਸੌਣ ਲੱਗਿਆਂ ਜੇ ਕਰਨਗੇ ਤਾਂ ਉਸ ਦੁੱਧ ਦੇ ਨਾਲ ਉਹਨਾਂ ਦੇ ਜਿਹੜੇ ਲੰਗਜ਼ ਅਸਥਮਿਕ ਦੀ ਪ੍ਰੋਬਲਮ ਵੀ ਸੋਲਵ ਹੋ ਜਾਏਗੀ।
ਠੀਕ ਹੈ, ਹੂੰ ਹੂੰ
ਔਰ ਬਹੁਤ ਅੱਛਾ। ਤੇ ਫਿਰ ਗਰਮੀਆਂ ਦਾ ਤੋਹਫਾ ਜਿਹੜਾ ਤੁਹਾਡੇ ਘਰੇ ਆਇਆ, ਤੁਸੀਂ ਉਹਨੂੰ ਬਣਾ ਕੇ ਇਹ ਸ਼ੇਕ ਪਿਆਓ, ਓਏ ਹੋਏ ਹੋਏ ਕਿਆ ਹੀ ਬਾਤਾਂ, ਫਰੂਕੀ ਸਾਹਿਬ ਗੁਣ ਹੀ ਗਾਊਗਾ ਤੁਹਾਡੇ।
ਹੂੰ। ਜੀ ਜੀ ਜੀ, ਚਲੋ ਅਸੀਂ ਸਮਝਾਂਗੇ ਕਿ ਕਿਹੜਾ ਤੁਸੀਂ 70 ਰੁਪਏ ਵਾਲਾ ਜਿਹੜਾ ਦੁੱਧ ਹੈਗਾ, ਤੁਸੀਂ ਕੁਦਰਤੀ ਦੁੱਧ 40 ਰੁਪਏ ਸਾਨੂੰ ਦਵੋਗੇ, ਉਹ ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ। ਅੱਛਾ, ਹੋਰ ਕੀ ਕੀ ਬੈਨੀਫਿਟ ਹੋਣ ਵਾਲੇ ਨੇ ਅੱਜ ਦੇ ਨੁਸਖੇ ਦੇ, ਅੱਜ ਦੇ ਜਿਹੜੇ ਡਾਕਟਰ ਸਾਹਿਬ ਨੇ ਕਿਹਾ ਕਿ ਇੱਕ ਨੈਚੁਰਲ ਦੁੱਧ ਹੈਗਾ, ਉਹਦੀ ਰੈਮੇਡੀ ਤੁਸੀਂ ਦੱਸਣ ਵਾਲੇ ਹੋ?
ਬਿਲਕੁਲ ਜੀ, ਬਿਲਕੁਲ। ਨਾਗੀ ਸਾਹਿਬ ਨੇ ਕਾਫੀ ਹੱਦ ਤੱਕ ਫਾਇਦੇ ਇਹਦੇ ਗਿਣਾ ਦਿੱਤੇ ਗਏ ਨੇ ਔਰ ਜਿਹੜੇ ਇਹ ਫਾਇਦੇ ਨੇ ਇਹ ਤੁਸੀਂ ਇਸਤੇਮਾਲ ਕਰਿਓ। ਦੁੱਧ ਜਦੋਂ ਇਸਤੇਮਾਲ ਕਰੋਗੇ ਫਾਇਦੇ ਹੋਣਗੇ, ਪਰ ਜਿਹੜਾ ਸਭ ਤੋਂ ਵੱਡਾ ਅੱਜ ਫਾਇਦਾ ਲੋਕਾਂ ਨੂੰ ਚਾਹੀਦਾ ਵਾ, ਜਿਹੜਾ ਸਭ ਤੋਂ ਵੱਡਾ ਕਾਰਨ ਅੱਜ ਸਰੀਰ ਦਾ ਖਰਾਬ ਹੋਣ ਦਾ, ਡਿਪਰੈਸ਼ਨ ਵਿੱਚ ਜਾਣ ਦਾ, ਸਟ੍ਰੈਸ ਵਿੱਚ ਜਾਣ ਦਾ, ਨੀਂਦ ਨਾ ਆਉਣ ਦਾ ਜਿਹੜਾ ਅੱਜ ਕਾਰਨ ਬਣਿਆ ਪਿਆ ਵਾ, ਉਸ ਕਾਰਨ ਨੂੰ ਵੀ ਇਹ ਦੁੱਧ ਕਲੀਅਰ ਕਰੇਗਾ। ਔਰ ਉਹ ਜਿਹੜਾ ਕਾਰਨ ਵਾ, ਅੱਜ ਜਿਹੜਾ ਅਸੀਂ ਦੁੱਧ ਲੈ ਕੇ ਆਏ ਆ, ਇਹ ਦੁੱਧ ਅੱਜ ਦੋ ਵਿਛੜੀਆਂ ਰੂਹਾਂ ਨੂੰ ਮਿਲਾਉਣ ਵਾਲਾ ਕੰਮ ਕਰੇਗਾ। ਇਹ ਦੁੱਧ ਅੱਜ ਜਿਹੜੇ ਦੋ ਹਮਸਫਰ ਇੱਕ ਘਰ ਵਿੱਚ ਰਹਿ ਰਹੇ ਨੇ, ਇੱਕ ਬੈੱਡ ਤੇ ਰਹਿ ਰਹੇ ਨੇ, ਪਰ ਆਪਸ ਦੇ ਵਿੱਚ ਤਾਲਮੇਲ ਨਹੀਂ ਹੈਗਾ, ਇਹ ਦੁੱਧ ਅੱਜ ਉਹਨਾਂ ਦਾ ਤਾਲਮੇਲ ਕਰਾਏਗਾ। ਔਰ ਜਿਹੜਾ ਸਮੱਸਿਆ ਆ ਰਹੀ ਆ ਲੋਕਾਂ ਨੂੰ ਗ੍ਰਸਤੀ ਜੀਵਨ ਦੀ, ਇਹ ਦੁੱਧ ਉਹਨਾਂ ਦੀ ਗ੍ਰਸਤੀ ਜੀਵਨ 'ਚ ਵੀ ਬਦਲਾਅ ਲਿਆ ਕੇ ਦਿਖਾ ਸਕਦਾ ਵਾ। ਇਹਦੇ ਐਡੇ ਕਰਾਮਾਤੀ, ਐਡੇ ਅੱਛੇ ਇਹਦੇ ਜਿਹੜੇ ਇਹਦੇ 'ਚ ਮੈਡੀਕਲ ਪ੍ਰੋਪਰਟੀਜ਼ ਪਾਈਆਂ ਨੇ, ਕਿਉਂਕਿ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਾਰੀਆਂ ਕੁਦਰਤੀ ਨੇ, ਪਰ ਉਸ ਕੁਦਰਤੀ ਚੀਜ਼ਾਂ ਦੇ ਵਿੱਚ ਵੀ ਕਾਫੀ ਹੱਦ ਤੱਕ ਮੈਡੀਕਲ ਪ੍ਰੋਪਰਟੀਜ਼ ਪਾਈਆਂ ਹੁੰਦੀਆਂ ਨੇ। ਔਰ ਅੱਜ ਇਸ ਤਰ੍ਹਾਂ ਦਾ ਦੁੱਧ ਆਪਾਂ ਸੰਗਤਾਂ ਦੇ ਰੂਬਰੂ ਕਰਨ ਜਾ ਰਹੇ ਹਾਂ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁਹੱਬਤੀ ਸ਼ੇਕ।
ਬਿਲਕੁਲ ਜੀ ਬਿਲਕੁਲ, ਜਿਨ੍ਹਾਂ ਦੇ ਵਿੱਚ ਆਪਸੀ ਮੁਹੱਬਤ ਘਟ ਚੁੱਕੀ ਆ, ਜਿਹੜੇ ਇੱਕ ਦੂਜੇ ਨੂੰ ਦੇਖਣਾ ਵੀ ਨਹੀਂ ਪਸੰਦ ਕਰਦੇ, ਜਦੋਂ ਇਹ ਦੁੱਧ ਪੀਣਗੇ ਉਹ ਆਪਸ ਦੇ ਵਿੱਚ ਜਿਨ੍ਹਾਂ ਦੇ 90% ਗੈਪ ਆ ਉਹ -90 ਹੋ ਜਾਏਗਾ।
ਕੀ ਬਾਤ ਹੈ, ਕੀ ਬਾਤ।
ਬਿਲਕੁਲ ਜੀ ਬਿਲਕੁਲ।
ਜੀ, ਅਸੀਂ ਸਮਝਾਂਗੇ ਕਿਵੇਂ ਹੋ ਸਕਦਾ। ਅੱਛਾ ਨਾਗੀ ਸਾਹਿਬ, ਬਹੁਤ ਵਾਰ ਹੁੰਦਾ ਜਿਹੜੇ ਸ਼ੇਕ ਹੈਗੇ ਨੇ, ਜਿਵੇਂ ਤੁਸੀਂ ਦੱਸਿਆ, ਜਿਹੜੇ ਜਿਹੜੇ ਪ੍ਰੋਬਲਮਾਂ ਤੁਸੀਂ ਦੱਸੀਆਂ ਨੇ, ਤੇ ਜੋੜਾਂ ਦਾ ਦਰਦ ਹੋ ਗਿਆ ਜਾਂ ਅਸਥਮੇ ਵਾਲਾ ਪ੍ਰੋਬਲਮ ਹੋ ਗਈ ਜਾਂ ਫਿਰ ਪੇਟ ਦੀਆਂ ਪ੍ਰੋਬਲਮਾਂ ਹੋ ਗਈਆਂ, ਇਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਪ੍ਰੋਬਲਮ ਹੈਗੀ ਉਹ ਦੂਰ ਹੋਣਗੀ। ਬਹੁਤ ਵਾਰ ਕੀ ਹੁੰਦਾ ਕਿ ਇਸ ਤਰ੍ਹਾਂ ਦੀ ਦਿੱਕਤਾਂ, ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਾਂ ਨੁਸਖੇ ਫਾਰਮੂਲੇ ਲੈ ਕੇ ਬਹੁਤ ਵਾਰ ਲੋਕ ਅੱਕੇ ਵੀ ਹੁੰਦੇ ਨੇ। ਫਿਰ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਨੇ, ਪਹਿਲੀ ਗੱਲ ਤੇ ਤੁਸੀਂ ਵੀ ਇੱਥੇ ਨੁਸਖੇ ਫਾਰਮੂਲਾ ਹੀ ਉਹਨਾਂ ਨੂੰ ਰਿਕਮੈਂਡ ਕਰਦੇ ਹੋ, ਇਹ ਨਹੀਂ ਤਾਂ ਉਹਨਾਂ ਦੇ ਹਿਸਾਬ ਨਾਲ। ਫਿਰ ਜਿਹਨਾਂ ਤੁਹਾਨੂੰ ਲੱਗਦਾ ਕਿ ਕ੍ਰੋਨਿਕਲ ਹੋ ਗਈਆਂ, 8-8 10-10 ਸਾਲ ਹੋ ਗਏ, ਅਸਥਮਿਕ ਦੀ ਪ੍ਰੋਬਲਮ ਹੋ ਗਈ, ਗੋਡਿਆਂ ਦਾ ਦਰਦ ਹੋ ਗਿਆ, ਪੇਟ ਦੀਆਂ ਪ੍ਰੋਬਲਮਾਂ ਹੋ ਗਈਆਂ, ਕਬਜ਼ ਦੀ ਪ੍ਰੋਬਲਮ ਹੋ ਗਈ, ਫਿਰ ਉਹਨਾਂ ਵਾਸਤੇ ਕੀ ਨੁਸਖਾ ਫਾਰਮੂਲਾ ਤੁਹਾਡੇ ਕੋਲ?
ਬਿਲਕੁਲ ਫਰੂਕੀ ਸਾਹਿਬ, ਪਹਿਲੀ ਗੱਲ ਤਾਂ ਆਪਾਂ ਇਹ ਨੁਸਖਾ ਦੇ ਦਿੱਤਾ। ਹੁਣ ਉਹਨਾਂ ਵਾਸਤੇ ਨਾਗੀ ਇਲੈਕਟ੍ਰੋਹੋਮਿਓਪੈਥੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਸਦਕਾ ਬ੍ਰਹਮ ਅਸਤਰ ਤਿਆਰ ਆ ਜੀ। ਉਹ ਬ੍ਰਹਮ ਅਸਤਰ ਜਿਹੜਾ ਕਿ ਓਨਲੀ ਕ੍ਰੋਨਿਕਲ ਡਿਸੀਜ਼ ਦੇ ਉੱਪਰ ਕੰਮ ਕਰਦਾ। ਕ੍ਰੋਨਿਕਲ ਡਿਸੀਜ਼ ਇੰਨਾ ਕੋਈ ਭਿਆਨਕ ਰੂਪ ਧਾਰਨ ਕਰ ਚੁੱਕੀਆਂ ਹੋਈਆਂ, ਅੱਜ ਉਹ ਠੀਕ ਹੋਣ ਦੀ ਬਜਾਏ ਵੱਧਦੀ ਜਾ ਰਹੀਆਂ, ਪਰ ਜਿਸ ਤਰ੍ਹਾਂ ਹੀ ਇਹ ਬ੍ਰਹਮ ਅਸਤਰ ਵਰਕ ਕਰੇਗਾ, ਤੁਹਾਡੇ ਅੰਦਰ ਜਾਣਾ ਸ਼ੁਰੂ ਹੋਏਗਾ, ਉਸ ਤਰੀਕੇ ਨਾਲ ਬ੍ਰਹਮ ਅਸਤਰ ਅੰਦਰ ਤੇ ਬਿਮਾਰੀ ਤੁਹਾਡੀ jalandhar, ਇਸ ਤਰ੍ਹਾਂ ਨਾਲ ਇਹਨੇ ਠੀਕ ਕਰਨਾ ਹੀ ਕਰਨਾ ਤੁਹਾਨੂੰ, ਕਿਉਂਕਿ ਬ੍ਰਹਮ ਅਸਤਰ ਇੱਕ ਉਹ ਅੱਜ ਸਾਡੀ ਬਾਡੀ ਦੀ ਜ਼ਰੂਰਤ ਆ। ਬ੍ਰਹਮ ਅਸਤਰ ਇੱਕ ਆਇਨਿਕ ਫਾਰਮ ਦੇ ਵਿੱਚ ਉਹ ਪਲਾਂਟਸ ਤੋਂ ਤਿਆਰ ਕੀਤੀ ਹੋਈ ਮੈਡੀਸਨ ਆ, ਜਿਹੜੀ ਕਰੰਟਲੀ ਅੱਜ ਪੇਸ਼ੈਂਟ ਪਤਾ ਕੀ ਕਹਿ ਰਿਹਾ, ਡਾਕਟਰ ਸਾਹਿਬ ਮੇਰਾ ਸਿਰ ਦਰਦ ਹੁੰਦਾ ਹੁਣੇ ਠੀਕ ਹੋਣਾ ਚਾਹੀਦਾ।
ਡਾਕਟਰ ਸਾਹਿਬ, ਮੇਰਾ ਪੇਟ ਦਰਦ ਹੋਣਾ ਚਾਹੀਦਾ, ਹੁਣੇ ਠੀਕ ਚਾਹੀਦਾ। ਔਰ ਇਸ ਤਰ੍ਹਾਂ ਦਾ ਹੈ ਕਰਾਮਾਤੀ ਰਿਜ਼ਲਟ ਬ੍ਰਹਮਸਤਰ ਤੋਂ ਬਿਨਾਂ ਕੋਈ ਨਹੀਂ ਦੇ ਸਕਦਾ ਔਰ ਆਪਾਂ ਦੇ ਰਹੇ ਹਾਂ ਮੌਕੇ ਤੇ ਕਰੰਟਲੀ ਰਿਜ਼ਲਟ ਹੈ।
ਕਿਆ ਜੀ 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 ਜੀ। ਅੱਛਾ, ਤੁਸੀਂ ਇੱਕ ਸਾਡੀ ਮਾਂ ਜੀ ਇੱਥੇ ਆਏ ਸੀ, ਉਹਨਾਂ ਨੂੰ ਤੁਸੀਂ ਦੱਸਿਆ ਸੀ ਵੀ ਜਿਹੜੀਆਂ ਇਹ ਗਿਰੀਆਂ ਹੈਗੀਆਂ ਨੇ, ਇਹ ਗਿਰੀਆਂ ਖਾਣ ਦੇ ਵੀ ਬੜੇ ਫਾਇਦੇ ਨੇ ਜੇ ਰੋਟੀ ਨਾਲ ਕੋਈ ਇਹਦਾ ਇਸਤੇਮਾਲ ਕਰਦਾ।
ਬਿਲਕੁਲ ਬਿਲਕੁਲ ਜੀ ਫਰੂਕੀ ਸਾਹਿਬ, ਇਹ ਜਿਹੜੀ ਹੈ ਨਾ ਇਹ ਗਿਰੀ ਦੀ ਮੈਂ ਗੱਲ ਕਰਾਂ, ਜਿਹੜਾ ਇਨਸਾਨ ਰੋਟੀ ਤੋਂ ਬਾਅਦ ਇਹ ਕੱਚੀ ਗਿਰੀ ਖਾਂਦਾ, ਨੋਟ ਕਰ ਲੈਣ, ਜਿਹੜਾ ਰੋਟੀ ਤੋਂ ਬਾਅਦ ਕੱਚੀ ਗਿਰੀ ਖਾਂਦਾ, ਥਾਇਰਾਇਡ, ਸ਼ੂਗਰ, ਜੋੜਾਂ ਦੇ ਦਰਦ, ਡਾਈਜੈਸ਼ਨ ਸਿਸਟਮ, ਪਾਣੀ ਨਹੀਂ ਪੀਣਾ ਰੋਟੀ ਤੋਂ ਬਾਅਦ। ਇਹ ਇੰਨੇ ਕੁ ਛੋਟੀ ਜਿਹੀ, ਭਾਵੇਂ ਦੁੱਧ ਅੱਧਾ ਪੀਸ ਹੀ ਲੈ ਲਵੇ, ਮਤਲਬ ਜਿਵੇਂ ਆਇਆ ਨਾ, ਇਹਨੂੰ ਅੱਧਾ ਪੀਸ ਵੀ ਕਰਕੇ ਆਪਾਂ ਲੈ ਸਕਦੇ। ਇੰਨਾ ਕੁ ਖਾਂਦੇ ਹੋ ਸਰ ਲਗਾਤਾਰ, ਮੈਂ ਨਾ ਜ਼ਿਆਦਾ ਦਿਨ ਨਹੀਂ, ਸਿਰਫ ਮੇਰੇ ਕਹਿਣ ਤੇ ਗਰਮੀਆਂ ਦੇ ਵਿੱਚ 11 ਤੋਂ 15 ਦਿਨ ਤੱਕ ਲਗਾਤਾਰ ਰੋਟੀ ਦਾ ਗਿਰੀ ਖਾਣੀ ਸ਼ੁਰੂ ਕਰ ਦਿਓ। 15ਵੇਂ ਦਿਨ ਮੈਂ ਗਰੰਟੀ ਦਿੰਦਾ ਤੁਹਾਡਾ ਫੋਨ ਨਾ ਆਵੇ ਤੇ ਸਵਾਦ ਕੀ ਆਇਆ ਫਰੂਕੀ ਸਾਹਿਬ, ਇੰਨੇ ਵਧੀਆ ਰਿਜ਼ਲਟ ਦੇਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ ਜੀ। ਤੇ ਇਹ ਗਿਰੀ ਹੈ ਵੀ ਬੜੀ ਟੇਸਟੀ ਜਿਹੜੀ ਤੁਸੀਂ ਰੱਖੀ ਹੋਈ ਹੈ। ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਇਹ ਤਿਆਰ ਕਿਵੇਂ ਹੋਣਾ?
ਬਿਲਕੁਲ ਜੀ ਬਿਲਕੁਲ, ਸਿੰਪਲ ਸੋਬਰ ਤੇ ਸਾਦਾ ਨੁਸਖਾ ਵਾ, ਤੁਸੀਂ ਆਪਦੇ ਘਰੇ ਹੀ ਇਹਨੂੰ ਤਿਆਰ ਕਰਨਾ ਵਾ। ਔਰ ਸਭ ਤੋਂ ਵੱਡਾ ਬੈਨੀਫਿਟ ਫਰੂਕੀ ਸਾਹਿਬ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿ ਰਿਹਾ, ਜਿਨ੍ਹਾਂ ਨੂੰ ਕੋਲੈਸਟਰੋਲ ਦੀ ਸਮੱਸਿਆ ਆ ਰਹੀ ਆ, ਜਿਨ੍ਹਾਂ ਦਾ ਸ਼ੂਗਰ ਲੈਵਲ ਅਪ ਆ ਰਿਹਾ ਵਾ, ਇਹ ਨੁਸਖਾ ਪਹਿਲੇ 15 ਦਿਨਾਂ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਦੇ ਵਿੱਚ ਬੜੇ ਵੱਡੇ ਲੈਵਲ ਤੇ ਕੰਟਰੋਲ ਲੈ ਕੇ ਆ ਸਕਦਾ। ਔਰ ਲਾਸਟ ਦੇ ਵਿੱਚ ਜਿਹੜੇ ਆਪਦੇ ਗ੍ਰਸਤੀ ਜੀਵਨ ਤੋਂ ਬੜਾ ਦੁਖੀ ਹੋ ਚੁੱਕੇ ਨੇ, ਬੜਾ ਅੱਕ ਚੁੱਕੇ ਨੇ, ਅਲੱਗ-ਅਲੱਗ ਡਾਕਟਰਾਂ ਤੋਂ ਅਲੱਗ-ਅਲੱਗ ਵੈਦਾਂ ਕੋਲੇ ਜਾ ਕੇ ਉਹ ਪਰੇਸ਼ਾਨ ਹੋ ਚੁੱਕੇ। ਅਸੀਂ ਨਹੀਂ ਕਹਿੰਦੇ ਸਾਡੇ ਕੋਲੇ ਆਓ, ਅਸੀਂ ਕਹਿੰਦੇ ਆ ਤੁਹਾਨੂੰ ਨੁਸਖਾ ਦੇਤਾ, ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਔਰ ਇਹ ਨੁਸਖਾ ਇਸ ਤਰ੍ਹਾਂ ਦੇ ਰਿਜ਼ਲਟ ਤੁਹਾਨੂੰ ਦੇ ਕੇ ਜਾਏਗਾ। ਔਰ ਜਿਹੜਾ ਇਹਦਾ ਬਣਾਉਣ ਦਾ ਤਰੀਕਾ ਸਿੰਪਲ ਤੇ ਸਾਦਾ ਵਾ, ਬਿਲਕੁਲ ਸੌਖਾ ਵਾ। ਜਿਵੇਂ ਨਾਗੀ ਸਾਹਿਬ ਨੇ ਦੱਸਤਾ ਵੀ ਗਿਰੀ ਖਾਣ ਦੇ ਬੜੇ ਫਾਇਦੇ ਆ, ਇਹੀ ਆਪਾਂ ਅੱਜ ਗਿਰੀ ਦਾ ਜਿਹੜਾ ਤੁਹਾਨੂੰ ਨੈਚੁਰਲ ਦੁੱਧ ਬਣਾ ਕੇ ਦੇਣਾ ਵਾ। ਜਿਹੜਾ ਆਪਣਾ ਮਿਲਕ ਸ਼ੇਕ ਵਾ, ਉਹ ਇਸੇ ਗਿਰੀ ਤੋਂ ਆਪਾਂ ਤਿਆਰ ਕੀਤਾ ਹੋਇਆ ਵਾ। ਔਰ ਇਸ ਗਿਰੀ ਦੇ ਨਾਲ ਹੀ ਤੁਸੀਂ ਜਿਹੜਾ ਸ਼ੇਕ ਬਣਾਉਣਾ ਵਾ, ਮੁਹੱਬਤ ਤੇ ਸ਼ਰਬਤ, ਇਹ ਇਸ ਗਿਰੀ ਦਾ ਹੀ ਕਮਾਲ ਵਾ। ਔਰ ਇਹਦੇ ਵਿੱਚ ਨਾਲ ਆਪਾਂ ਆਹ ਮੌਸਮ ਦਾ ਫਰੂਟ ਆ ਜਿਹੜਾ, ਇਹ ਆ ਵਾਟਰਮੈਲਨ, ਮਤੀਰਾ, ਦਵਾਣਾ, ਇਹਨੂੰ ਅਲੱਗ-ਅਲੱਗ ਨਾਮ ਦੇ ਨਾਲ ਆਪਾਂ ਜਾਣਦੇ, ਤਰਬੂਜ ਅਲੱਗ-ਅਲੱਗ ਨਾਮ ਤੋਂ ਜਾਣਦੇ ਆ। ਔਰ ਮੈਂ ਇਹਦੀ ਇੱਕ ਤੁਹਾਨੂੰ ਖਾਸੀਅਤ ਦੱਸ ਦਿੰਦਾ ਫਰੂਕੀ ਸਾਹਿਬ, ਸਰੀਰ ਦੇ ਵਿੱਚ 70 ਤੋਂ 75% ਪਾਣੀ ਹੁੰਦਾ ਵਾ, ਪਰ ਇਹ ਇੱਕ ਇੱਦਾਂ ਦਾ ਫਰੂਟ ਆ ਜਿੰਦੇ ਵਿੱਚ 90% ਤੱਕ ਪਾਣੀ ਪਾਇਆ ਜਾਂਦਾ। ਔਰ ਜਿੰਦੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਆ ਗਈ, ਉਹ ਇਹਨੂੰ ਖਾਣਾ ਸ਼ੁਰੂ ਕਰ ਦੇਵੇ। ਜਿਹਨੂੰ ਪਿਆਸ ਨਹੀਂ ਲੱਗਦੀ, ਉਹ ਇਹਨੂੰ ਖਾਣਾ ਸ਼ੁਰੂ ਕਰ ਦੇਵੇ। ਜਿੰਦਾ ਦਿਲ ਪਾਣੀ ਪੀਣ ਦਾ ਕਰਦਾ ਹੀ ਨਹੀਂਗਾ, ਉਹ ਇਹਨੂੰ ਖਾਣਾ ਸ਼ੁਰੂ ਕਰ ਦੇਵੇ। ਔਰ ਇਹ ਐਡੀ ਕਰਾਮਾਤੀ ਚੀਜ਼ ਆ। ਅੱਜ ਇਹਨਾਂ ਦੋਨਾਂ ਦਾ ਮੇਲ ਕਰਕੇ ਆਪਾਂ ਮੁਹੱਬਤ ਤੇ ਸ਼ਰਬਤ ਬਣਾ ਰਹੇ ਹਾਂ।
ਠੀਕ ਹੈ।
ਬਿਲਕੁਲ ਜੀ।
ਅੱਛਾ, ਕਿਵੇਂ ਬਣਨਾ ਕਿਵੇਂ ਹੁਣ ਸਾਨੂੰ ਇਹ ਦੱਸ ਦਿਓ।
ਬਿਲਕੁਲ ਜੀ, ਆਪਾਂ ਇੱਕ ਨਾਰੀਅਲ ਲਵਾਂਗੇ, ਉਹਨੂੰ ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ।
ਪੂਰਾ ਨਾਰੀਅਲ?
ਹਾਂ, ਪੂਰਾ ਨਾਰੀਅਲ ਜਿਹੜਾ ਆਪਾਂ ਆਮ ਤੌਰ ਤੇ ਮੰਦਿਰ ਦੇ ਵਿੱਚ ਵੀ ਚੜਾਉਂਦੇ ਆ, ਉਹ ਨਾਰੀਅਲ ਤੁਸੀਂ ਲੈਣਾ ਵਾ ਪੂਰਾ, ਜਿਹਦੇ ਚਟਾਵਾਂ ਵਾਲਾ। ਉਹਨੂੰ ਉਹਦੀ ਗਿਰੀ ਕੱਢ ਕੇ, ਜਿਹੜਾ ਉਹਦੇ ਵਿੱਚ ਪਾਣੀ ਹੋਏਗਾ ਉਹਨੂੰ ਕੱਢ ਕੇ, ਉਸ ਤੋਂ ਬਾਅਦ ਗਿਰੀ ਨੂੰ ਆਪਾਂ ਇਦਾਂ ਛੋਟਾ ਛੋਟਾ ਕੱਟ ਲੈਣਾ ਵਾ। ਕੱਟਣ ਤੋਂ ਬਾਅਦ ਇਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਨਾਰੀਅਲ ਵਾਲਾ ਪਾਣੀ ਪਾ ਕੇ।
ਠੀਕ ਹੈ।
ਜਿੰਨਾ ਵੀ ਪਾਣੀ ਦਾ ਨਾਰੀਅਲ ਚੋਂ ਨਿਕਲਦਾ ਵਾ, ਉਹ ਪਾਣੀ ਪਾ ਕੇ ਤੁਸੀਂ ਉਹਨੂੰ ਇਹਦੇ ਵਿੱਚ ਕ੍ਰਸ਼ ਕਰ ਲੈਣਾ ਚੰਗੀ ਤਰ੍ਹਾਂ। ਕ੍ਰਸ਼ ਕਰਨ ਤੋਂ ਬਾਅਦ ਉਹਨੂੰ ਤੁਸੀਂ ਕੱਪੜੇ ਦੇ ਨਾਲ, ਸੂਤੀ ਮਲਮਲ ਦੇ ਕੱਪੜੇ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਵਾ। ਉਹਨੂੰ ਤੁਸੀਂ ਇੱਕ ਤੋਂ ਦੋ ਵਾਰ ਵੀ ਨਿਚੋੜ ਸਕਦੇ ਹੋ, ਜਿਹੜਾ ਉਹਦਾ ਗੁੱਦਾ ਦੂਜੀ ਵਾਰੀ ਬਚ ਜਾਂਦਾ, ਪਾਣੀ ਪਾ ਕੇ ਤੁਸੀਂ ਉਹਨੂੰ ਦੁਬਾਰਾ ਨਿਚੋੜ ਸਕਦੇ ਹੋ।
ਪਾਣੀ ਪਾ ਕੇ।
ਇੱਕ ਨਾਰੀਅਲ ਦੇ ਵਿੱਚੋਂ ਤੁਹਾਨੂੰ 1 ਲੀਟਰ ਦੁੱਧ ਆਰਾਮ ਨਾਲ ਨਿਕਲ ਜਾਏਗਾ। ਉਸ ਤੋਂ ਬਾਅਦ ਬਿਲਕੁਲ ਜੀ ਬਿਲਕੁਲ, ਨਾਰੀਅਲ ਦੀ ਕੋਸਟ ਸਾਰਿਆਂ ਨੂੰ ਪਤਾ ਵਾ ਵੀ ਇਹ 40 ਰੁਪਏ ਦਾ ਨਾਰੀਅਲ ਵਾ।
ਉਹ ਨਾਰੀਅਲ ਪਏਗਾ 40 ਰੁਪਏ ਦਾ।
40 ਰੁਪਏ 'ਚ ਨੈਚੁਰਲ ਦੁੱਧ ਮਿਲ ਰਿਹਾ ਤੁਹਾਨੂੰ, ਔਰ 70 ਰੁਪਏ 'ਚ ਆਪਾਂ ਕਿੱਦਾਂ ਦੁੱਧ ਲੈ ਰਹੇ, ਮੈਨੂੰ ਕਹਿਣ ਦੀ ਲੋੜ ਨਹੀਂਗੀ।
ਠੀਕ ਹੈ।
ਔਰ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਵਾਂਗੇ ਮੁਹੱਬਤ, ਕਿਉਂਕਿ ਮੁਹੱਬਤ ਹੋਣੀ ਬਹੁਤ ਜ਼ਰੂਰੀ ਆ। ਔਰ ਇਹ ਮੁਹੱਬਤ ਉਸ ਤੋਂ ਬਾਅਦ ਆਪਾਂ ਜਦੋਂ ਦੁੱਧ ਬਣ ਕੇ ਆਪਣੇ ਭਾਂਡੇ ਦੇ ਵਿੱਚ ਤਿਆਰ ਹੋਊਗਾ, ਉਸ ਤੋਂ ਬਾਅਦ ਇਹ ਮੁਹੱਬਤ ਆਪਾਂ ਉਹਦੇ ਵਿੱਚ ਪਾਵਾਂਗੇ। ਹਾਂ, ਜਿਹੜਾ ਇਹਦੇ ਵਿੱਚ ਮਿੱਠੇ ਦਾ ਸ਼ੌਕੀਨ ਰੱਖਦਾ ਵਾ, ਜਿਹੜਾ ਇਹਦੇ ਵਿੱਚ ਮਿੱਠਾ ਪਾਉਣਾ ਚਾਹੁੰਦਾ ਵਾ, ਉਹ ਆਪਦੀ ਮਰਜ਼ੀ ਅਨੁਸਾਰ ਧਾਗੇ ਵਾਲੀ ਮਿਸ਼ਰੀ ਇਸ ਦੁੱਧ ਦੇ ਵਿੱਚ, ਇਸ ਸ਼ੇਕ ਦੇ ਵਿੱਚ ਐਡ ਕਰਕੇ ਉਹਨੂੰ ਪੀ ਸਕਦਾ ਵਾ।
ਜੀ ਜੀ ਜੀ।
ਬਿਲਕੁਲ।
ਅੱਛਾ ਨਾਗੀ ਸਾਹਿਬ, ਇਹ ਫਿਰ ਪੀਣ ਦਾ ਟਾਈਮ ਕਿਹੜਾ ਹੈਗਾ, ਕਿਸ ਵੇਲੇ ਪੀਤਾ ਜਾਵੇ ਜਿਹੜਾ ਇਹ ਮੁਹੱਬਤੀ ਸ਼ੇਕ ਹੈ?
ਦੇਖੋ ਫਰੂਕੀ ਸਾਹਿਬ, ਵੈਸੇ ਤਾਂ ਦਿਨ 'ਚ ਆਪਾਂ ਜਦੋਂ ਮਰਜ਼ੀ ਪੀ ਸਕਦੇ ਹਾਂ। ਵੈਸੇ ਰੋਟੀ ਖਾਣ ਤੋਂ 2 ਘੰਟੇ ਬਾਅਦ ਪੀ ਸਕਦੇ ਹਾਂ। ਸਵੇਰ ਜਦੋਂ ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਤੁਸੀਂ ਇਹ ਬਣਾ ਕੇ ਸ਼ਰਬਤ ਦਿਵੋ, ਠੀਕ ਆ। ਰਾਤ ਨੂੰ ਵੀ ਤੁਸੀਂ ਇਹ ਪੀ ਸਕਦੇ ਹੋ। ਇੱਕ ਚੀਜ਼ ਮੈਂ ਹੋਰ ਫਰੂਕੀ ਸਾਹਿਬ ਕਹਿਣਾ ਚਾਹੂੰਗਾ, ਦਰਸ਼ਕਾਂ ਦਾ ਬੜਾ ਸਵਾਲ ਹੁੰਦਾ ਕਿ ਇਹ ਅੱਜ ਆ ਕੇ ਦੁੱਧ ਨੂੰ ਮਾੜਾ ਕਹੀ ਜਾਂਦੇ ਆ, ਅਸੀਂ ਤਾਂ 25 ਸਾਲਾਂ ਤੋਂ ਦੁੱਧ ਪੀ ਰਹੇ ਹਾਂ, ਅਸੀਂ ਤਾਂ 50 ਸਾਲਾਂ ਤੋਂ ਦੁੱਧ ਪੀ ਰਹੇ ਹਾਂ। ਦੇਖੋ, ਮੈਂ ਇੱਕ ਸਾਡੇ ਪਿਆਰ ਭਰੇ ਸਰੋਤਿਆਂ ਦੇ ਸਾਹਮਣੇ ਕਰ ਰੱਖੂੰ, ਦੁੱਧ ਨਹੀਂ ਮਾੜਾ, ਦੁੱਧ ਫਰੂਕੀ ਸਾਹਿਬ ਨਹੀਂ ਮਾੜਾ, ਪਰ ਦੇਖੋ ਇੱਕ ਚੀਜ਼ ਦਾ ਨਾ, ਅੱਜ ਜਿਹੜਾ ਮੱਝ ਨੂੰ ਚਾਰਾ ਪੈ ਰਿਹਾ, ਅੱਜ ਮੱਝ ਨੂੰ ਇੰਜੈਕਸ਼ਨ, ਜਿਹੜਾ ਇੱਕ ਛੋਟਾ ਜਿਹਾ ਇੰਜੈਕਸ਼ਨ ਹੁੰਦਾ, ਸਾਰੀ ਮੱਝ ਨੂੰ ਪਸਮਾ ਦਿੰਦਾ ਤੇ ਦੁੱਧ ਚੋ ਲੈਂਦੇ ਆ। ਉਸ ਦੁੱਧ ਇੰਜੈਕਸ਼ਨ ਦਾ 90% ਅਸਰ ਦੁੱਧ 'ਚ ਆ ਜਾਂਦਾ। ਜਦੋਂ ਹੁਣ ਅੱਜ ਕੀ ਹੋ ਰਿਹਾ, ਗ੍ਰਸਤੀ ਜੀਵਨ ਤੋਂ ਪ੍ਰਭਾਵਿਤ ਹੋ ਰਹੇ ਲੋਕ ਬਹੁਤ ਜ਼ਿਆਦਾ ਨਿਰਾਸ਼ ਹੋ ਰਹੇ ਆ। ਔਰ ਇੱਕ ਦੂਜੇ ਨੰਬਰ ਤੇ ਛੋਟੀਆਂ ਬੱਚੀਆਂ, 10-10 ਸਾਲ ਦੀਆਂ ਬੱਚੀਆਂ ਨੂੰ ਮੈਂਸੀ ਸ਼ੁਰੂ ਹੋ ਰਿਹਾ, 8 ਸਾਲ ਦੇ ਬੱਚੇ ਸ਼ੁਰੂ, ਉਹ ਕਿਉਂ ਹੋ ਰਿਹਾ? ਕਿਉਂਕਿ ਜਦੋਂ ਦੁੱਧ ਇਸ ਤਰ੍ਹਾਂ ਕੈਮੀਕਲ ਫਾਰਮ ਦੇ ਵਿੱਚ ਆਏਗਾ, ਪਲੱਸ ਉਹ ਇੰਜੈਕਸ਼ਨ ਤੇ ਯੂਰੀਆ ਜਿਹੜਾ ਆਏਗਾ, ਤਾਂ ਸਾਡੇ ਜਿਹੜੇ ਹਾਰਮੋਨ ਆ ਉਹ ਖਤਮ ਹੋ ਡੈਮੇਜ ਹੋ ਜਾਣਗੇ, ਨੈਗੇਟਿਵ ਕੰਮ ਕਰਨਗੇ, ਬਾਝਪਨ ਤੇ ਨਿਪੁੰਸਕਤਾ ਵੱਧ ਜਾਏਗੀ। ਇਸੇ ਲਈ ਅਸੀਂ ਕਹਿੰਦੇ ਹਾਂ ਕਿ ਦੁੱਧ ਬੰਦ ਕਰਕੇ ਇਹ ਨੈਚੁਰਲ ਦੁੱਧ ਜਿਹੜਾ ਅੱਜ ਤਿਆਰ ਕੀਤਾ ਨਾਰੀਅਲ ਦਾ,
ਜੀ ਜੀ ਜੀ, ਮਾਫ ਕਰਨਾ, ਤੁਹਾਡੀ ਗੱਲ ਵਿੱਚ ਹੈ, ਮਾਫ ਕਰਨਾ ਮੈਂ ਕੱਟ ਰਿਹਾ ਤੁਹਾਨੂੰ। ਅੱਛਾ, ਜਿਹੜਾ ਇਹ ਦੁੱਧ ਨੈਚੁਰਲ ਦੁੱਧ ਸਾਡੇ ਕੋਲ ਤਿਆਰ ਹੋ ਗਿਆ, ਇਹਨੂੰ ਬਨਾਨਾ ਸ਼ੇਕ ਚ ਬਨਾਨਾ ਦੇ ਵਿੱਚ ਪਾ ਸਕਦੇ ਹਾਂ, ਮੈਂਗੋ ਜਾਂ ਪਪਾਏ ਦੇ ਨਾਲ ਮਿਕਸ ਕਰ ਸਕਦੇ ਹਾਂ?
ਇਹਨੂੰ ਹਰੇਕ ਚੀਜ਼ 'ਚ ਮਿਕਸ ਕਰ ਸਕਦੇ ਹੋ। ਈਵਨ ਕਿ ਮੈਂ ਇੱਕ ਚੀਜ਼ ਹੋਰ ਕਲੀਅਰ ਕਰਦਾ ਕਿ ਜਿਵੇਂ ਆਪਾਂ ਅਸਥਮਿਕ ਵਾਸਤੇ ਦੱਸਿਆ, ਉਹ ਰਾਤ ਨੂੰ ਸੌਣ ਲੱਗਿਆ ਇਸ ਦੁੱਧ ਨੂੰ ਥੋੜਾ, ਇਹ ਤਾਂ ਆਪਾਂ ਬਣਾ ਲਿਆ ਸ਼ੇਕ ਠੰਡਾ ਕਰਕੇ, ਬਰਫ਼ ਵੀ ਆਪਦੇ ਲੋੜ ਅਨੁਸਾਰ ਜੇ ਪਾਉਣੀ ਤੁਸੀਂ ਪਾ ਸਕਦੇ ਹੋ। ਹਾਂ, ਜਿਹਨਾਂ ਅਸਥਮਿਕ ਪੇਸ਼ੈਂਟ ਆ, ਉਹਨੇ ਕੀ ਕਰਨਾ, ਉਹਨੇ ਰਾਤ ਨੂੰ ਸੌਣ ਲੱਗਿਆ ਇੱਕ 100 ml cup ਲੈਣਾ ਦੁੱਧ, ਉਹਨੂੰ ਥੋੜਾ ਜਿਹਾ ਕੋਸਾ ਕਰ ਲੈਣਾ ਔਰ ਇੱਕ ਚੁਟਕੀ ਕਾਲੀ ਮਿਰਚ ਪਾਊਡਰ, ਇਹ ਸਪੈਸ਼ਲ ਅਲੱਗ ਤੋਂ ਨੁਸਖਾ ਮੈਂ ਦੇਣ ਲੱਗਾ। ਇੱਕ ਚੁਟਕੀ ਕਾਲੀ ਮਿਰਚ ਪਾਊਡਰ, ਧਾਗੇ ਵਾਲੀ ਮਿਸ਼ਰੀ ਅਤੇ ਉਹਦੇ ਵਿੱਚ ਇੱਕ ਚਮਚੇ ਦਾ ਚੌਥਾ ਹਿੱਸਾ ਹਲਦੀ, ਇਹ ਪਾ ਕੇ ਤੁਸੀਂ ਰਾਤ ਨੂੰ ਸੌਣ ਲੱਗਿਆ 100 ml ਦੁੱਧ ਪੀਂਦੇ ਹੋ ਤੇ ਜਿਹੜਾ ਅਸਥਮਿਕ ਪੇਸ਼ੈਂਟ ਆ ਉਹਦੇ ਲਈ ਇਹ ਰਾਮਬਾਣ ਬਣ ਜਾਏਗਾ ਔਰ ਉਹਨੂੰ ਬਹੁਤ ਅੱਛਾ ਰਿਜ਼ਲਟ ਆਏਗਾ।
ਠੀਕ ਹੈ। ਜੀ ਜੀ ਜੀ। ਅੱਛਾ, ਜੇਕਰ ਫਿਰ ਨਾਗੀ ਸਾਹਿਬ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਤੇ ਇਹ ਜਿਹੜਾ ਅਸੀਂ ਸ਼ਰਬਤ ਬਣਾਇਆ, ਜਿਹੜਾ ਨੁਸਖਾ ਫਾਰਮੂਲਾ ਤੁਸੀਂ ਕ੍ਰੀਏਟ ਕੀਤਾ ਅੱਜ, ਇਹਦੇ ਹੋਰ ਬੱਚਿਆਂ ਵਾਸਤੇ, ਬੱਚਿਆਂ ਨੂੰ ਦਿੱਤਾ ਜਾ ਸਕਦਾ ਹੈ?
ਬਿਲਕੁਲ ਬਿਲਕੁਲ ਜੀ, ਹਰੇਕ ਉਮਰ ਦੇ ਵਿੱਚ ਤੁਸੀਂ ਇਹਨੂੰ ਲੈ ਸਕਦੇ ਹੋ। ਛੋਟੀ ਉਮਰ ਤੋਂ ਲੈ ਕੇ ਜਦੋਂ ਆਪਾਂ ਬੱਚੇ ਨੂੰ 1 ਸਾਲ ਦੇ ਬੱਚੇ ਨੂੰ, 2 ਸਾਲ ਦੇ ਬੱਚੇ ਨੂੰ ਜਦੋਂ ਆਪਾਂ ਦੁੱਧ ਪਿਆਉਣੇ ਆ ਉਸ ਬੱਚੇ ਨੂੰ ਇਹ ਨਾਰੀ। ਹਾਂ, ਇੱਕ ਚੀਜ਼ ਹੋਰ ਆ, ਆਪਾਂ ਜਦੋਂ ਬੱਚੇ ਨੂੰ ਸ਼ੀਸ਼ੀ ਲਾ ਦਿੰਦੇ ਆ ਦੁੱਧ ਵਾਲੀ, ਤਾਂ ਆਪਾਂ ਇਸ ਬੱਚੇ ਨੂੰ ਵੀ ਇਹ ਦੁੱਧ ਬਣਾ ਕੇ ਪਿਆ ਸਕਦੇ ਆ।
ਠੀਕ ਹੈ।
ਠੀਕ ਹੈ ਨਾ? ਤੁਸੀਂ ਬਜ਼ੁਰਗ ਨੂੰ ਵੀ ਦੇ ਸਕਦੇ ਹੋ, ਯੰਗ, ਮਤਲਬ ਕਿ ਇਹ ਸਾਡੇ ਸਰੀਰ ਦੇ ਲਈ ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਮੁਹੱਬਤ ਤੇ ਸ਼ਰਬਤ ਇੰਨਾ ਕੁ ਰੰਗ ਭਰ ਦੇਗਾ ਨਾ ਤੁਹਾਡੇ ਅੰਦਰ, ਔਰ ਦੂਜੇ ਚਿਹਰੇ ਦੀ ਲਾਲੀ ਦੇਖਿਆ ਜੇ ਫਿਰ ਡਾਕਟਰ ਫਰੂਕੀ ਸਾਹਿਬ ਚਮਕਾ ਮਾਰੋਗੇ ਤੁਸੀਂ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਇੱਧਰ ਨੁਸਖਾ ਫਾਰਮੂਲਾ ਵੀ ਸਾਡਾ ਤਿਆਰ ਬਰ ਤਿਆਰ ਹੈਗਾ। ਇੱਕ ਬੰਦਾ ਕਿੰਨੇ ਗਲਾਸ ਲੈ ਸਕਦਾ ਜੀ ਦਿਨ 'ਚ?
ਬਿਲਕੁਲ ਜੀ ਬਿਲਕੁਲ, ਇੱਕ ਬੰਦਾ ਦਿਨ ਦੇ ਵਿੱਚ 2 ਗਲਾਸ ਤੱਕ ਲੈ ਸਕਦਾ ਇਹਨੂੰ ਆਰਾਮ ਨਾਲ। ਹਾਂ, ਜੇ ਕਿਸੇ ਦੀ ਜ਼ਿਆਦਾ ਮਾਤਰਾ, ਵੈਸੇ 2 ਗਲਾਸ ਬਿਲਕੁਲ ਸਹੀ ਆ, ਇੱਕ ਸਵੇਰੇ ਔਰ ਇੱਕ ਰਾਤ ਨੂੰ ਸੌਣ ਲੱਗਿਆ। ਇਹ 2 ਗਲਾਸ ਲੈਣਗੇ ਔਰ ਆਪਾਂ ਇਹਨੂੰ ਗਲਾਸ ਦੇ ਵਿੱਚ ਢੇਰੀ ਕਰਦੇ ਆ, ਪਾਉਂਦੇ ਆ।
ਕੀ ਬਾਤ!
ਬਿਲਕੁਲ ਜੀ ਬਿਲਕੁਲ, ਆ ਇੱਕ ਗਲਾਸ ਤੁਸੀਂ ਇੱਦਾਂ ਵਾ, ਇੱਕ ਗਲਾਸ ਕਰਕੇ ਪੂਰਾ ਤੁਸੀਂ ਲੈ ਸਕਦੇ ਹੋ। ਹੁਣ ਸਵਾਲ ਅਖੀਰ ਤੇ ਆ ਜਾਂਦਾ ਵੀ ਦੁੱਧ ਤਾਂ ਅਸੀਂ ਬੜੇ ਲੰਬੇ ਸਮੇਂ ਤੋਂ ਪੀ ਰਹੇ ਹਾਂ, ਪਰ ਆਹ ਇੱਕ ਗਲਾਸ ਕੀ ਕਰੇਗਾ? ਆਹ ਇੱਕ ਗਲਾਸ ਤੁਹਾਡੇ ਸਰੀਰ ਦੇ ਐਨਰਜੀ ਲੈਵਲ ਨੂੰ ਬਦਲ ਕੇ ਰੱਖ ਸਕਦਾ ਵਾ। ਇੱਕ ਗਲਾਸ ਤੁਹਾਡੇ ਸਰੀਰ ਦੇ ਸ਼ੂਗਰ ਲੈਵਲ ਨੂੰ ਬਦਲ ਕੇ ਰੱਖ ਸਕਦਾ। ਇੱਕ ਗਲਾਸ ਤੁਹਾਡੇ ਸਰੀਰ ਦੇ ਬਲੱਡ ਪ੍ਰੈਸ਼ਰ ਨੂੰ ਬਦਲ ਕੇ ਰੱਖ ਸਕਦਾ। ਇੱਕ ਗਲਾਸ ਤੁਹਾਡੀ ਨਿਰਾਸ਼ ਜ਼ਿੰਦਗੀ ਨੂੰ ਆਸ਼ਾਮਈ ਵਿੱਚ ਲੈ ਕੇ ਆ ਸਕਦਾ। ਇੱਕ ਗਲਾਸ ਜਿਨ੍ਹਾਂ ਨੂੰ ਸਰੀਰ ਦੇ ਵਿੱਚ ਦਰਦਾਂ ਹੋ ਰਹੀਆਂ ਵਾ, ਉਹਨਾਂ ਦੀਆਂ ਦਰਦਾਂ ਦੇ ਵਿੱਚ ਛੁਟਕਾਰਾ ਦਵਾ ਸਕਦਾ ਵਾ।
ਜੀ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਦੇ ਲਈ ਤੇ ਸਾਰਾ ਨੁਸਖਾ ਫਾਰਮੂਲਾ ਸਾਨੂੰ ਸ਼ੇਅਰ ਕਰਨ ਵਾਸਤੇ।
ਬਿਲਕੁਲ ਜੀ।
ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਦੁੱਧ ਦੇ ਮੁਤਲਕ ਜਿਹੜੀ ਬਹੁਤ ਸਾਰੀਆਂ ਸਾਡੀਆਂ ਗਲਤ ਫਹਿਮੀਆਂ ਹੈਗੀਆਂ ਨੇ, ਇਸ ਵੇਲੇ ਦੁੱਧ ਵੀ ਸਾਨੂੰ ਪਤਾ ਹੈ ਮਾਰਕੀਟ ਦੇ ਵਿੱਚ ਬਹੁਤਾ ਜ਼ਿਆਦਾ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ ਕਿ ਕਿੱਦਾਂ ਦਾ ਮਿਲਦਾ, ਕਿਸ ਤਰੀਕੇ ਦਾ ਮਿਲਦਾ। ਹਾਂ, ਜਿਨ੍ਹਾਂ ਨੂੰ ਘਰ ਦੇ ਵਿੱਚ ਦੁੱਧ ਮਿਲਦਾ ਹੈ, ਆਪ ਕੋਲ ਖੜ੍ਹ ਕੇ ਉਹ ਚੁਆ ਕੇ ਦੁੱਧ ਲੈ ਕੇ ਆਉਂਦੇ ਨੇ, ਤੇ ਮੈਨੂੰ ਲੱਗਦਾ ਕਿ ਉਹ ਪੀ ਲੈਣ ਦੇ ਵਿੱਚ ਵੀ ਕੋਈ ਬਹੁਤੀ ਜ਼ਿਆਦਾ ਦਿੱਕਤ ਨਹੀਂ ਹੁੰਦੀ। ਪਰ ਅਸੀਂ ਇਹ ਸ਼ੋਰ ਕਰੀਏ ਕਿ ਜਿਹੜਾ ਉਹਨੂੰ ਦਾਣਾ ਪਾਣੀ ਦਿੱਤਾ ਜਾ ਰਿਹਾ ਹੈ ਕਿ ਉਹ ਬਿਲਕੁਲ ਠੀਕ ਦਿੱਤਾ ਜਾ ਰਿਹਾ ਹੈ, ਕਿ ਨੈਚੁਰਲ ਖੁਰਾਕ ਹੈਗੀ ਉਹਨੂੰ ਦਿੱਤੀ ਜਾ ਰਹੀ ਹੈ, ਟੀਕੇ ਵਗੈਰਾ ਲਗਾ ਕੇ ਤਾਂ ਨਹੀਂ ਚੁਆਈਆਂ ਕੀਤੀਆਂ ਜਾ ਰਹੀਆਂ। ਤਾਂ ਜਿਹੜੇ ਲੋਕ ਚਾਹੁੰਦੇ ਨੇ ਕਿ ਦੁੱਧ ਅਸੀਂ ਪੀਣਾ, ਤਾਂ ਇਸ ਤੋਂ ਉੱਪਰ ਮੈਨੂੰ ਲੱਗਦਾ ਕਿ ਅੱਜ ਇਸ ਦੁੱਧ ਤੋਂ ਉੱਪਰ ਕੋਈ ਆਪਸ਼ਨ ਹੈ ਜਿਹੜੀ ਉਹ ਨਹੀਂ ਹੋ ਸਕਦੀ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਲੱਗਦਾ ਕਿ ਦੁੱਧ ਦਾ ਬੜਾ ਚਾਅ ਹੈ, ਡਾਕਟਰ ਨੇ ਬੰਦ ਕਰਤਾ, ਤਾਂ ਇਸ ਦੁੱਧ ਦਾ ਡਾਕਟਰ ਦੀ ਅਸੀਂ ਕਹਿ ਲਈਏ ਸਲਾਹ ਦੇ ਨਾਲ ਮੁੜ ਤੋਂ ਸ਼ੁਰੂ ਕਰ ਸਕਦਾ ਹੈ। ਉਮੀਦ ਕਰਦਾ ਫਿਰ ਵੀ ਜਿਨ੍ਹਾਂ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ ਜਿਸ ਤਰੀਕੇ ਨਾਲ ਇੱਥੇ ਗਿਣਵਾਈਆਂ ਨੇ ਦੁੱਧ ਪੀਣ ਨਾਲ ਜਿਹੜੀਆਂ ਖਤਮ ਹੋ ਸਕਦੀਆਂ ਨੇ, ਉਹਨਾਂ ਲੋਕਾਂ ਤੱਕ ਵੀ ਤੁਸੀਂ ਵੀਡੀਓ ਸ਼ੇਅਰ ਕਰ ਦਿਓਗੇ। ਧੰਨਵਾਦ।